ਮంత్రి ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਬਰਦਾਨ ਸਾਬਿਤ ਹੋ ਰਹੀ ਹੈ ਜਿਸ ਨੇ ਸਿਰਫ 6 ਮਿੰਟ 29 ਸੈਕਿੰਡ ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਬਣਾਇਆ ਤੇ ਕਈ ਕੀਮਤੀ ਜਾਨਾਂ ਬਚਾਈਆਂ ਮੈਂ ਨੇਡੀ ਕਾਂਸਟੇਬਲ ਅਰਸ਼ੀਕ ਫੋਰ ਰੂਟ ਨੰਬਰ 90302 ਜੋ ਕਿ ਪੰਚਪੁਲਾ ਬੈਰੀਅਰ ਤੋਂ ਅਜੀਜ਼ਪੁਰ ਟੋਲ ਪਲਾਜ਼ਾ ਤੱਕ ਤਾਇਨਾਤ ਹਾਂ ਇਹ ਜਿਹੜੀ ਸਾਡੀ ਸਰਵਿਸ ਹੈ ਜੀ ਇਹ 24 ਇੰਟੂ 7 ਆਰਸ ਤੱਕ ਚੱਲਦੀ ਹੈ ਜੀ ਜੇਕਰ ਨਾਲ ਕੋਈ ਐਕਸੀਡੈਂਟ ਹੋ ਗਿਆ ਹੈ ਉਦھے ਅਸੀਂ ਵਿਦਨ 5 ਮਿੰਟ ਚ ਅਸੀਂ ਪਹੁੰਚ ਜਾਂਦੇ ਆ ਕਿ ਜਿਸ ਤਰ੍ਹਾਂ ਦੇ ਫਸਟ ਏਡ ਵਗੈਰਾ ਉਹਨੂੰ ਦੇਣੀ ਹੁੰਦੀ ਹੈ ਅਸੀਂ ਉਹਨੂੰ ਦੇ ਦਿੰਨੇ ਆ ਕੋਈ ਜ਼ਿਆਦਾ ਮੇਜਰ ਹੁੰਦਾ ਫਿਰ ਜਿਹੜਾ ਕੋਈ ਨੇੜਲੇ ਸਾਡਾ ਕੋਲ ਹਸਪੀਟਲ ਹੁੰਦਾ ਉੱਥੇ ਅਸੀਂ ਉਹਨੂੰ ਐਡਮਿਟ ਕਰਾ ਦਿੰਦੇ ਆ ਅਸੀਂ ਬਹੁਤ ਵਾਰੀ ਵੇਖਦੇ ਆ ਜੇ ਕਿਤੇ ਐਕਸੀਡੈਂਟ ਹੋ ਜਾਂਦਾ ਉੱਥੇ ਆਮ ਪਬਲਿਕ ਉਸ ਐਕਸੀਡੈਂਟ ਨੂੰ ਹੱਥ ਨਹੀਂ ਪਾਉਂਦੀ ਐਸਐਸਐਫ ਟੀਮ ਮੌਕੇ ਤੇ ਪਹੁੰਚਦੀ ਆ ਜੇ ਕੋਈ ਜ਼ਖਮੀ ਹੋਵੇ ਉਸ ਨੂੰ ਔਨ ਦੀ ਸਪੌਟ ਆਪਾਂ ਫਸਟ ਏਡ ਦਿੰਦੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮਹैया ਕਰਵਾਉਣਾ ਹੈ। ਹਰ 3 ਕਿਲੋਮੀਟਰ ਵਾਲੀ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਹੈ, ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕੱਢ ਦਿੱਤਾ ਜਾਊਗਾ। ਕਿਉਂਕਿ ਗੱਡੀਆਂ ਇੰਨੀਆਂ ਟੱਕਰੀਆਂ ਨੇ ਇਹ ਦੁਬਈ ਦੀ ਬੁਸ ਕੋਲ ਨੇ ਇਹ ਗੱਡੀਆਂ। ਗਲਤੀ ਸਾਡੇ ਪਹਿਲਾਂ ਹੀ ਕੁਝ ਦਿਨਾਂ ਪਹਿਲਾਂ ਇੱਕ ਵਿਅਕਤੀ ਨੂੰ ਸਰਕੀ ਕਾਲ ਆਈਸੀਬੀ ਜਿਹੜੀ ਐਕਸਟਰਸ਼ਨ ਬੀ ਕਾਲ ਆਈਸੀਬੀ ਤਾਂ ਉਹਨਾਂ ਨੇ ਫੋਰੀ ਸਬੰਦ ਸੇ ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ ਐਫਆਰ ਦਰਜ ਕੀਤੀ ਗਈ ਹੈ ਐਫਆਰ ਨੰਬਰ 87 ਐਮ ਇਥੀ 14 7 2024 ਦੀ ਤੇ ਇਹ ਜਿਹੜੇ ਹੈਗੇ 308 ਸਬਸੈਕਸ਼ਨ 4 ਤੇ 351 ਸਬਸੈਕਸ਼ਨ 3 ਜਿਹੜਾ ਵੀਐਨਐਸ ਹੈ ਉਹਦੇ ਵਿੱਚ ਥਾਣਾ ਕੋਤਵਾਲੀ ਪਰਚਾ ਦਰਜ ਕੀਤਾ ਗਿਆ ਸੀ ਬਾਅਦ ਵਿੱਚ ਸਾਡੀ ਟੀਮਸ ਨੇ ਐਸਪੀ ਸਿਟੀ ਐਸਪੀਡੀ ਡੀਐਸਪੀ ਸਿਟੀ 2 ਇਹ CIA2 ਤੇ ਪਾਕੀ ਸਟਾਫ ਨੇ ਇਹਨਾਂ ਨੇ ਮਿਲ ਕੇ ਜਿਹੜੀ ਕਾਫੀ ਮਿਹਨਤ ਕੀਤੀ ਤੇ ਉਸ ਦੇ ਵਿੱਚ ਅਲਟੀਮੇਟਲੀ ਟਰੇਸ ਕਰ ਲਿਆ ਪਤਾ ਲੱਗਿਆ ਕਿ ਇੱਕ ਫੇਕ ਰੈਨਸਮਵੇਅਰ ਟੈਕ ਕਾਲ ਸੀਗੀ ਜਿਹੜਾ ਵਿਅਕਤੀ ਸੀਗਾ ਉਹ ਨਾ ਕਿਸੇ ਵੀ ਕਿਸੇ ਗੈਂਗਸਟਰ ਨਾਲ ਇਸ ਤਰੀਕੇ ਨਾਲ ਸੰਬੰਧ ਨਹੀਂ ਸੀਗਾ ਨਾ ਹੀ ਕੋਈ ਉਹ ਦਾ ਅਪਰਾਧਿਕ ਵਿਚੋਕੜ ਸੀਗਾ ਤੇ ਲੇਕਿਨ ਉਹਨੇ ਜਿਹੜਾ ਹੈਗਾ ਇਸ ਦੀ ਜਿਹੜੀ ਕਾਲ ਕੀਤੀ ਸੀ ਦੀ ਫਰੋਤੀ ਵਾਲੀ ਇਹਦੇ ਵਿੱਚ ਜਿਸ ਬੰਦੇ ਨੂੰ ਕੀਤੀ ਸੀਗੀ ਉਹਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਣ ਦੀ ਉਹਨਾਂ ਨੂੰ ਜਾਣੂ ਮਹਰ ਲੰਕੀ ਵਿੱਚ ਦਿੱਤੀ ਸੀਗੀ ਤੇ ਜਿਹੜੀ ਮੁੱਢਲੀ ਤਫ਼ਤੀਸ਼ ਹੋਈ ਉਹਦੇ ਵਿੱਚ ਸਾਹਮਣੇ ਆਇਆ ਕਿ ਉਹਨੇ ਸਿਰਫ ਕਿਸੇ ਵਿਅਕਤੀ ਨੂੰ ਕਾਲ ਨਹੀਂ ਕੀਤੀ ਸੀਗੀ ਬਲਕਿ ਦੋ ਤਿੰਨ ਜਿਹੜਿਆਂ ਨੂੰ ਬਟਿੰਡਾ ਸ਼ਹਿਰ ਦੇ ਵਿੱਚ ਹੋਰ ਵੀ ਕਾਲ ਕੀਤੀ ਸੀਗੀ ਤੇ ਇਹਦੇ ਇਹਦਾ ਜਿਹੜਾ ਨਾਮ ਹੈਗਾ ਇਹਦਾ ਨਾਮ ਹੈ ਵਿਨੈਕ ਕੁਮਾਰ ਬਟਿੰਡਾ ਸ਼ਹਿਰ ਦਾ ਰਹਿਣ ਵਾਲਾ ਹੈਗਾ ਟੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਤੇ ਪਹਿਲਾ ਜਿਹੜਾ ਹੈਗਾ ਇਹਦਾ ਕੋਈ ਵੀ ਕ੍ਰਿਮਨਲ ਪਿਛੋਕੜ ਨਹੀਂ ਹੈ ਤੇ ਤੁਹਾਡੇ ਰਾਹੀਂ ਲੋਕਾਂ ਨੂੰ ਅਸੀਂ ਇਹ ਰਿਕੁਐਸਟ ਦੁਬਾਰਾ ਕਰਨਾ ਚਾਹੁੰਦੇ ਆ ਕਿ ਜੇ ਕਾਲ ਆਂਦੀ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਦੱਸਿਆ ਜਾਵੇ ਤਾਂ ਕਿ ਅਸੀਂ ਉਹਦੀ ਤਹ ਤੱਕ ਜਾ ਕੇ ਪਤਾ ਕਰ ਸਕੇ ਕਿ ਇਹਦੀ ਸੱਚਾਈ ਕੀ ਹੈ ਜਿੱਦਾਂ ਬਾਕੀ ਬਾਕੀ ਸੇ ਕੀ ਰਿਜ਼ਰਵ ਕਰਨ ਦਾ ਮਕਸਦ ਕਿਸੇ ਕਾਲ ਕਰਨਾ ਬੇਸਿਕਲੀ ਮਕਸਦ ਤਾਂ ਪੈਸੇ ਹੀ ਸਨ ਸਰ ਕਿੰਨੇ ਦੀ ਫਰौती ਮੰਗੇ ਸੀ ਇਹਦੇ ਪਹਿਲਾਂ 30 ਲੱਖ ਦੀ ਫਰौती ਮੰਗੀ ਸੀ ਉਸ ਤੋਂ ਬਾਅਦ ਤੀ ਤੱਕ 30 ਲੱਖ ਤੇ ਕਾਇਮ ਰਿਹਾ ਸੀ सर तो तुझे दो मंजा दो मंजा नाम लिस्ट चाहिए नहीं ना जी इसकी सारे दिन एक्टिंग कर सके नहीं दो मामले जैसे तुझे तो भी नहीं मुमकिन है नहीं मामले तो तीन चार होगी यानी तीन चार जगह कॉल कितनी सीखी लेकिन जिधर एक्टिंग साढ़े को लाया उधर विहार तेजस्वी परचार दर्ज करके बाकी ये तफ्तीश क ਜਿਹੜੀ ਹੈਗੀ ਹੈ ਕਈ ਵਾਰ ਅਸੀਂ ḍuḍu ਸਿਕਿਉਰਿਟੀ ਰੀਜ਼ਨਸ ਉਹ ਨਹੀਂ ਦੱਸ ਸਰ I like it is the special ਜਿਹੜਾ ਕਿ ਸਾਡੇ ਸਾਹਮਣੇ ਆਇਆ ਸੀ ਉਹਦੇ ਉਸ ਤਰ੍ਹਾਂ ਸੀ ਫੈਸਲੇ ਨਹੀਂ ਦੇ ਦਿੱਤੇ ਤਾਂ ਕਿਉਂਕਿ ਇਹਦਾ ਖੁਲਾਸਾ ਹੀ ਹੋ ਗਿਆ ਲੇਕਿਨ ਇਹ ਅਸੀਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਪਹਿਲਾਂ ਇਸ ਤਰੀਕੇ ਨਾਲ ਕਿਸੇ ਤੋਂ ਐਕਟ ਤਾਂ ਨਹੀਂ ਲੈਂਦੇ ਲੇਕਿਨ ਜਿੱਦਿ ਤਫ਼ਤੀਸ਼ ਹੁਣ ਤੱਕ ਹੋਈ ਹੈ ਇਹੋ ਜਿਹੀ ਸਰ ਜਿਹੜੀ ਤੁਸੀਂ ਤਿੰਨ ਕਹਿ ਰਹੇ ਹੋ ਤਿੰਨ ਜਿਹੜੇ ਬੰਦੇ ਬਗੇ ਹੋ ਤਿੰਨੋਂ ਪਰਸੈਂਟ ਸ਼ਹਿਰ ਦੇ ਨੌਕਾ ਇਹਦੇ ਕਹੇ ਮੁਤਾਬਕ ਵਟਿੰਡੇ ਸ਼ਹਿਰ ਦੇ ਵਿੱਚ ਹੀ ਨੇ ਕਿਸੀ ਸਰ ਇਹ ਬੇਸਿਕ ਕੰਮ ਕੀ ਕਰਦਾ ਸੀਗਾ ਇਹ ਦਿਨ-ਦਿਨ ਪੇਂਟਿੰਗ ਦੀ ਸ਼ ਦੇ ਰੈਨ ਵਾਲਾ ਕਿੱਥੋਂ ਦੱਸ ਰਹੇ ਬਟਿੰਡਾ ਸ਼ਹਿਰ ਦੇ ਰੈਨ ਵਾਲਾ ਸਰ ਜਿੰਨੇ ਕਾਲ ਕਾਫ ਕੀਤੀਆਂ ਉਹਨਾਂ ਨਾਲ ਕਿਸ ਤਰ੍ਹਾਂ ਦੇ ਰਿਚਨਾ ਜਾ ਦੇ ਕੋ ਜਾਂਦੇ ਸੀ ਤਾਂ ਇੱਕ ਪਰ ਉਹ ਜਾਂਦੇ ਕਿ ਕਿਸ ਤਰ੍ਹਾਂ ਇਹਨੂੰ ਪਤਾ ਲੱਗੇ ਵੀ ਲੋਕਾਂ ਕੋਲ ਕਾਲ ਕੀਤੀ ਨਹੀਂ ਇਹਨੇ ਆਪਣਾ ਜਿਹੜਾ ਹੈਗਾ ਜਿਹੜੀ ਮੁੱਢਲੀ ਤਫਤੀਸ਼ ਦਾ ਪ੍ਰੋਗਰਾਮ ਮੁਤਾਬਕ ਜਿਹੜੀ ਗੱਲ ਸਾਹਮਣੇ ਨਹੀਂ ਨੇ ਅੰਦਾਜ਼ਾ ਜਿਹੜਾ ਵਾਲਾ ਕੀ ਵੀ ਇਹਨਾਂ ਬੰਦੇ ਨੂੰ ਫੋਨ ਕਰ ਸਕਦਾ ਹੈ ਬੰਦੇ ਵੀ ਮੈਨੂੰ ਲੱਗਦੇ ਹਨ ਤੇ ਉਹਨੇ ਇੱਕ ਇਸ ਤਰੀਕੇ ਦਾ ਪੈਟਰਨ ਬਣਾ ਲਿਆ ਸਭ ਕੱਲਾ ਹੀ ਸੀ ਕੋਈ ਨਾਲ ਇਨਵੋਲਵ ਨਹੀਂ ਹੁਣ ਤੱਕ ਤਾਂ ਕੱਲਾ ਹੀ ਸਾਹਮਣੇ ਤੇ ਜੋ ਧੋਮ ਵਾਇਫਰੇ ਕਿਸੇ ਵੀ ਪਾਸਰਡ ਪਾਲਸੀ ਜਾਂ ਕਿਸੇ ਕਿਸ ਤੇ ਅੰਦੇ ਸੈਕਟਰ ਕਿਸ ਮੋਬਾਈਲ ਫੋਨ ਦੀ ਡਿਟੇਲ ਜਿਹੜੀ ਹੈਗੀ ਉਹ ਕਿਉਂਕਿ ਹੁਣ ਅਸੀਂ ਫੜੇ ਹੈਗੇ ਤਾਂ ਉਹ ਡਿਟੇਲ ਅਸੀਂ ਤੁਹਾਨੂੰ ਦੱਸ ਨਹੀਂ ਕੀ ਮੋਬਾਈਲ ਹੈ ਸਿੱਟਾ ਜਿ ਕਿਥੇ ਕਿਸ਼ੇ ਹੈ ਬਟ ਕੋਈ ਮੋਬਾਈਲ ਦਾ ኦਪਰੇਸ਼ਨਲ ਡਿਟੇਲ ਜਿਹੜੀ ਹੈਗੀ ਉਹ ਤੁਸੀਂ ਜਿਹੜੀ ਹੈਗੀ ਤੁਹਾਨੂੰ ਸਾਡੇ ਨੂੰ ਨਹੀਂ ਪਤਾ ਨਹੀਂ ਇੱਥੇ ਲਿਖਿਆ ਹੈ ਕਿ ਮੋਬਾਈਲ ਤੁਹਾਹਦੇ ਬਰਾਬਰ ਦਾ ਐਗਜ਼ਿਸਟੈਂਟ ਜੀ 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 ਸਰ ਜਿਹੜੇ ਜਿੰਨਾ ਤੋਂ ਫੋਟੋ ਮੰਗੀ ਆ ਉਹ ਕੇਸੇ ਦਾ ਦਾ ਕਰ ਲੈ ਕੀ ਫਾਰਵਰ ਬਾਰੇ ਕੋਣ ਵੱਖ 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 ਤਰੀਕੇ ਦੇ ਦਿਨ ਦੇ ਉਹ ਪ੍ਰੋਫੈਸ਼ਨਲ ਬੈਕਗ੍ਰਾਉਂਡ ਹੁੰਦੇ ਉਹ ਸਾਹਮਣੇ ਆਏ ਕਿਹਦੇ ਵਕਫਾ profession background ਦੇ ਬੰਦੇ ਤੁਹਾਨੂੰ ਤੇ ਇਹ ਤਾਂ ਨਹੀਂ ਕਿ ਕਿਹਦੇ ਬੋਤ ਚਾ ਕੋਲ ਮਾਰ ਕਿ ਤੱਕ ਬਿਨ ਲਾ ਬਟਿੰਡਾ ਸ਼ੇਅਰ ਦੇ ਵਿੱਚ ਇਹਦੇ ਮੁਤਾਬਿਕ ਇਹਨੇ ਕੀਤਾ ਲੇਕਿਨ ਉਹਨਾਂ ਦੀ ਡਿਟੇਲ ਜਿਹੜੀ ਹੈਗੀ ਸੁਰੱਖਿਆ ਕਾਰਨ ਕਰਕੇ ਅਸੀਂ ਸਰਜਨ ਨਹੀਂ ਸਰ ਜਿਸ ਤਰ੍ਹਾਂ ਇਹ ਮਾਈਨਡ ਚਾ ਹੈ ਜੇ ਕਿਸੇ ਕਨੇ ਦੇ क्राइम ਜਿਹੜਾ ਕੋਈ ਬੀਚੋਂ ਪਰ ਹੈ ਨਹੀਂ ਤੇ ਮਾਈਨਡ ਜਿਸ ਤਰ੍ਹਾਂ ਇਹ ਵੀ ਪ੍ਰੋਤੀਮਾ ਦਾ ਕੋਈ ਮੋਬਾਈਲ ਦਾ ਹੀ ਐਂਟਰ ਆਇਆ ਯਾਰ ਦੋਸਤਾਂ ਇੰਕੇ ਪੜ ਰਹੇ ਦੇਖੋ ਜੀ ਉਹੀ ਮੈਂ ਦੁਬਾਰਾ ਬੇਨਤੀ ਤੁਹਾਨੂੰ ਤਾਂ ਹੀ ਕਰ ਰਿਹਾ ਕਿ ਇਹ ਕਈ ਵਾਰ ਜਿਹੜਾ ਯੂਥ ਹੁੰਦਾ ਹੈ ਜਾਂ ਤੇ ਜੋ ਕਿ ਘੱਟ ਪੈਸੇ ਕਮਾ ਰਿਹਾ ਹੈ ਜਾਂ ਬੇਰੋਜ਼ਗਾਰ ਹੈਗਾ ਜਿਹਦਾ ਪਹਿਲਾਂ ਵੀ ਪਿੱਛੇ ਵੀ ਇਸੇ ਕੇਸ ਫੇਸ ਕੀਤਾ ਸੀਗਾ ਇਸ ਤ ਜਿਹੇ ਦਾ ਉਹ ਲਾਲਚ ਜਾ ਕੇ ਇਸ ਤਰੀਕੇ ਦੇ ਕ੍ਰਾਈਮ ਦੀ ਰਾਹ ਤੇ ਪੈ ਜਾਂਦੇ ਬਟ ਮੈਂ ਤੁਹਾਨੂੰ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਇੱਕ ਤਾਂ ਜਿਹੜੇ ਯੂਥ ਇਸ ਤਰੀਕੇ ਦੇ ਗਲਤ ਕੰਮਾਂ 'ਚ ਪੈ ਜਾਂਦੇ ਕਿ ਉਹ ਨਾ ਕਰਨ ਕਿਉਂਕਿ ਅਲਟੀਮੇਟਲੀ ਫੜੇ ਜਾਓਗੇ ਤੇ ਇਹਦੇ ਵੀ ਸਜ਼ਾ ਵਗੈਰੇ ਜਿਹੜੀ ਕਾਫੀ ਹੁੰਦੀ ਤੇਰੀਰ ਤਬਾ ਹੋ ਜਾਂਦਾ ਹੈ ਦੂਜਾ ਸ਼ਹਿਰ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦੀ ਕੋਈ ਵੀ ਕਾਲ ਆਂਦੀ ਹੈ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ ਨਾ ਦੇਸੀ ਕਿਸੇ ਦੀ ਆਈਡੈਂਟੀਟੀ ਡਿਸਕਲੋਜ਼ ਕਰਦੇ ਆ ਤੁਹਾਡੀ ਹੈਲਪ ਵੀ ਕਰਾਂਗੇ ਤੇ ਕੇਸ ਵੀ ਟ੍ਰੇਸ ਕਰਦੇ ਆ ਸਰ ਇਸ ਕੋਈ ਹਥਿਆਰ ਵੀ ਬਰਾਮਦ ਨਹੀਂ ਹੋਇਆ ਜੇ ਕੋਈ ਹਥਿਆਰ ਜਿਹੜਾ ਹੈਗਾ ਬਰਾਮਦਗੀ ਹੁਣ ਤੱਕ ਨਹੀਂ ਕਿ ਤੁਮ ਤਾਂ ਮਾਰਨ ਤੋਂ ਪਹਿਲਾਂ ਹੀ ਮੇਰਾ ਜਦੋਂ ਪਿਆਰ ਉਹ ਦੇਖੋ ਜੀ ਇਹਦਾ ਆਬਵੀਅਸ ਹੈ ਇਹ ਤਾਂ ਛੁਪਕਰ ਜਿਹਾ ਕ੍ਰਿਮਨਲ ਤਾਂ ਹੈ ਨਹੀਂ ਨਾ ਹੀ ਕਿਸੇ ਗੈਂਗ ਦਾ ਮੈਂਬਰ ਹੈ तो इन्हें तो वैसे ही एक जड़ी है अपना फेक टाइप दे करके देख ली कि कोई तो पैसे दे दे तो तो आगे तो आगे। जिस तरीके से बैकग्राउंड रहेगा आई डोंट थिंक मच एजुकेशन होएगी बट उधर देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर